ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ 13ਵੀਂ ਬ੍ਰਹਮ ਜੋਤੀ ਵਿਸ਼ਾਲ ShobhaYatra ਦ੍ਰੇਸੀ ਮੈਦਾਨ ਵਿੱਚੋਂ ਕੱਲ੍ਹ ਨਿਕਲੀ ਜਾ ਰਹੀ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸਿੱਧਵਾਂ ਜੀ, ਪੰਜਾਬ ਵਿਧਾਨ ਸਭਾ ਸਪੀਕਰ, ਉਹਦੀ ਵਿੱਚ ਸ਼ਿਰਕਤ ਕਰਨਗੇ ਤੇ ਵਿਸ਼ੇਸ਼ ਤੌਰ ਤੇ ਇਸ ਦੀ ਪ੍ਰਧਾਨਗੀ ਚੌਧਰੀ ਮਦਨ ਲਾਲ ਬੱਗਾ ਜੀ ਕਰਨਗੇ। ਇਹਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਧਰਮ ਗੁਰੂ ਡਾਕਟਰ ਦੇਵ ਸਿੰਘ ਅਦਵੈਤੀ ਜੀ ਪਹੁੰਚ ਰਹੇ ਨੇ ਔਰ ਸਹੋਤਾ ਸਾਹਿਬ ਵੱਲੋਂ ਵਿਸ਼ੇਸ਼ ਐਪਰੀਸ਼ੀਏਟ ਕੀਤਾ ਜਾ ਰਿਹਾ। ਇਹਦੇ ਵਿੱਚ ਜਿਹੜੀਆਂ ਝਾਕੀਆਂ ਹੋਣਗੀਆਂ, ਬਹੁਤ ਹੀ ਸੁੰਦਰ ਝਾਕੀਆਂ ਹੋਣਗੀਆਂ। ਆਪ ਸਭ ਦੇਸ਼ ਵਾਸੀਆਂ ਨੂੰ ਅਪੀਲ ਆ ਕਿ ਕੱਲ 26 ਤਰੀਕ ਸਮਾਂ ਦੁਪਹਿਰੇ 2 ਵਜੇ ਤੁਸੀਂ ਦ੍ਰੇਸੀ ਮੈਦਾਨ 'ਚ ਪਹੁੰਚ ਕੇ ਉਸ ਰੌਣਕ ਨੂੰ ਬਹੁਤ ਜ਼ਿਆਦਾ ਵਧਾਓ ਤੇ ਪਰਮ ਪਿਤਾ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਜੋ ਆਉਣ ਵਾਲੇ ਸਾਡੇ ਇਤਿਹਾਸ 'ਚ ਇੱਕ ਅਜਿਹਾ ਮੋਟਿਵ ਜਾ ਸਕੇ ਜਿਹਦਾ ਕਿ ਡਾਕਟਰ ਦੇਵ ਸਿੰਘ ਅਦਵੈਤੀ ਜੀ ਹਨ। ਉਹਦੇ ਲਈ ਅਸੀਂ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਸ ਸਮੇਂ ਸਿਰ ਪਹੁੰਚ ਕੇ ShobhaYatra ਦਾ ਮਾਣ ਵਧਾਓ ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉਸ ਦਿਨ ਹਰ ਇੱਕ ਵਿਅਕਤੀ ਆਪਣੇ ਆਪਣੇ ਘਰਾਂ ਵਿੱਚ ਜੋਤੀ ਪ੍ਰਚੰਡ ਜ਼ਰੂਰ ਜ਼ਰੂਰ ਕਰੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।